ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਗ੍ਰਹਿ ਵਿਖੇ ਆ ਕੇ ਅੱਜ ਸਾਡੇ ਕੋਲੋਂ ਅੱਜ ਇਹ ਵੈਟਲੈਂਡ ਦਾ ਪ੍ਰੋਗਰਾਮ ਬਣਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੁਪਰੀਮ ਕੋਰਟ ਦਾ ਇੱਕ ਦੋ ਦਿਨ ਹੋ ਗਏ ਆ, ਬਹੁਤ ਨਾਦਰਸ਼ਾਹੀ ਫਰਮਾਨ ਆਇਆ ਕਿ ਜਿੰਨਾ ਚਿਰ ਕਿਸਾਨਾਂ ਨੂੰ ਜੇਲ੍ਹ ਅੰਦਰ ਨਹੀਂ ਕੀਤਾ ਜਾਂਦਾ, ਓਨਾ ਚਿਰ ਇਹ ਪਰਾਲੀ ਨੂੰ ਅੱਗ ਲਾਉਣੋਂ ਨਹੀਂ ਹਟਦੇ। ਸੋ ਜਿਹੜਾ ਪਰਾਲੀ ਨੂੰ ਅੱਗ ਲਾਉਣ ਦੀ ਗੱਲ ਹੈ, ਉਹ ਕਿਸਾਨਾਂ ਦਾ ਕੋਈ ਸ਼ੌਂਕ ਨਹੀਂ। ਜਿਹੜੀ ਹਵਾ ਹੈ, ਚੰਗੀ ਹਵਾ ਜਿਹੜੀ ਹੈ, ਉਹ ਸਾਡੇ ਬੱਚਿਆਂ ਨੂੰ ਚਾਹੀਦੀ ਹੈ, ਸਾਨੂੰ ਵੀ ਚਾਹੀਦੀ ਹੈ। ਜਦੋਂ ਅਸੀਂ ਆਪਦੇ ਖੇਤ ਦੇ ਵਿੱਚ ਖੜ੍ਹ ਕੇ ਅੱਗ ਲਾਉਂਦੇ, ਸਭ ਤੋਂ ਪਹਿਲਾਂ ਉਹ ਧੂੰਆਂ ਜਿਹੜਾ ਸਾਡੇ ਅੰਦਰ ਜਾਂਦਾ, ਉਹ ਦਿੱਲੀ ਨੂੰ ਜਾਂ ਚੰਡੀਗੜ੍ਹ, ਉਹਨਾਂ ਦੇ ਬਾਅਦ ਤਾਂ ਬਹੁਤ ਦੂਰ ਦੀ ਗੱਲ ਹੈ। ਦੂਸਰੀ ਜਿਹੜੀ ਮਾਣਯੋਗ ਸਾਡੀ ਸੁਪਰੀਮ ਕੋਰਟ ਹੈ, ਇਹਨੇ ਅੱਜ ਤੋਂ ਕੋਈ 3-4 ਸਾਲ ਪਹਿਲਾਂ ਇੱਕ ਫੈਸਲਾ ਸੁਣਾਇਆ ਸੀਗਾ ਕਿ ਕਿਸਾਨਾਂ ਨੂੰ ਜਿਹੜੇ ਉਹਦੀ ਪਰਾਲੀ ਹੈ ਜਿਹੜੀ, ਉਹਦੀ ਸਾਂਭ ਸੰਭਾਲ ਵਾਸਤੇ 100 ਰੁਪਈਆ ਕੁਇੰਟਲ ਕਿਸਾਨਾਂ ਨੂੰ ਜਿਹੜਾ ਉਹ ਦਿੱਤਾ ਜਾਵੇ ਫੌਰਨ ਤੌਰ 'ਤੇ। ਔਰ ਅੱਜ ਦਾ ਇੱਕ ਨਵਾਂ ਪੈਸਾ ਦਿੱਤਾ ਉਹਨਾਂ ਨੇ, 25 ਕੁਇੰਟਲ ਪਰਾਲੀ ਜਿਹੜੀ ਹੈ ਕਿੱਲੇ ਦੀ, ਉਹ ਉਹਨਾਂ ਨੇ ਐਵਰੇਜ ਮੰਨ ਕੇ ਕੀਤੀ ਸੀਗੇ 100 ਰੁਪਈਆ ਕੁਇੰਟਲ, 2500 ਰੁਪਈਆ ਕਿੱਲਾ। ਜੇ ਇਸ ਕਿਸਾਨਾਂ ਨੂੰ ਸਾਨੂੰ ਉਹ ਦੇਣ ਤਾਂ ਕੁਛ ਕਿਸਾਨ ਅਸੀਂ ਆਪਦੀ ਜਿਹੜੀ ਪਰਾਲੀ ਹੈ ਉਹਦੀ ਸਾਂਭ ਸੰਭਾਲ ਕਰ ਸਕਦੇ ਹਾਂ। ਦੂਸਰੀ ਗੱਲ ਆ ਜਿਹੜੀ ਕਿਸਾਨਾਂ ਨੂੰ ਅੰਦਰ ਦੇਣ ਦੀ ਗੱਲ ਤਾਂ ਹਰ ਇੱਕ ਕਰ ਦਿੰਦਾ, ਚਾਹੇ ਸੁਪਰੀਮ ਕੋਰਟ ਹੈ ਚਾਹੇ ਸਰਕਾਰਾਂ ਹੈ। ਪਰ ਜਿਹੜੀਆਂ ਫੈਕਟਰੀਆਂ, ਜੇ ਕਿਸਾਨਾਂ ਨੇ ਤਾਂ ਜਿਹੜੀ ਕੋਈ ਕਣਕ ਜਾਂ ਝੋਨਾ ਹੈ, 15 ਜਾਂ 20 ਦਿਨ ਦਾ ਪੀਰੀਅਡ ਹੈ ਇਹ, ਉਹਨਾਂ ਨੇ ਜਿਹੜੀ ਨਹੀਂ ਸਰਦਾ ਉੱਥੇ ਅੱਗ ਲਾਉਣਗੇ। ਪਰ ਜਿਹੜੀਆਂ ਫੈਕਟਰੀਆਂ ਇਹ ਸਾਰਾ ਸਾਲ ਮਤਲਬ ਜਿਹੜੀਆਂ ਇਹ ਚੱਲਦੀਆਂ ਦਿਨ ਪਰ ਰਾਤ ਔਰ ਇਹ ਧੂੰਆਂ ਛੱਡਦੀਆਂ, ਬਹੁਤ ਜ਼ਿਆਦਾ ਪ੍ਰਦੂਸ਼ਣ ਫੈਲਾਉਂਦੀਆਂ। ਅਸੀਂ ਬੇਨਤੀ ਕਰਦੇ ਹਾਂ ਸਾਡੀ ਮਾਣਯੋਗ ਸੁਪਰੀਮ ਕੋਰਟ ਨੂੰ ਔਰ ਸਰਕਾਰ ਨੂੰ ਕਿ ਸਭ ਤੋਂ ਪਹਿਲਾਂ ਅੱਜ ਝੋਨਾ ਸਾਡਾ ਤਾਂ ਮਹੀਨੇ ਡੇਢ ਮਹੀਨੇ ਤਾਈਂ ਅੱਗ ਵਾਲਾ ਕੰਮ ਬਣਨਾ। ਸਭ ਤੋਂ ਪਹਿਲਾਂ ਕੋਈ 10-20 ਜਿੰਨੀਆਂ ਵੀ ਕੋਈ ਸਾਨੂੰ ਉਦਾਹਰਨ ਦੇ ਤੌਰ 'ਤੇ ਉਹਨਾਂ ਫੈਕਟਰੀਆਂ ਦੇ ਮਾਲਕਾਂ ਨੂੰ ਫੜ ਕੇ ਉਹਨਾਂ ਦਾ ਚਲਾਨ ਕਰਨ ਔਰ ਜੇਲ੍ਹ ਦੇ ਵਿੱਚ ਘੱਲਣ, ਫਿਰ ਸਾਨੂੰ ਕੋਈ ਸਬਰ ਆ ਜਾਊਗਾ ਕਿ ਅਸੀਂ ਜੇਲ੍ਹ ਨੂੰ ਜਾਣ ਨੂੰ ਤਿਆਰ ਹਾਂ। ਬਾਕੀ ਜਿਹੜੀ ਜੇਲ੍ਹ ਦੀ ਗੱਲ ਕਰਦੇ ਆ, ਕਿਸਾਨ ਬਿਲਕੁਲ ਜੇਲ੍ਹ ਤੋਂ ਡਰਦੇ ਨੇ। ਇਹਨਾਂ ਕੋਲ ਜੇਲ੍ਹਾਂ ਦੇ ਵਿੱਚ ਇੰਨਾ ਥਾਂ ਹੀ ਹੈ ਨਹੀਂ ਜਿੰਨੇ ਕਿਸਾਨ ਜਾਣ ਨੂੰ ਤਿਆਰ ਹੈ। ਇਹ ਸਰਕਾਰ ਆ ਜਿਹੜੀ ਆਪਣੀ ਜਾਂ ਸੁਪਰੀਮ ਕੋਰਟ ਹੈ, ਇਹ ਜਿਹੜੀਆਂ ਡਰਾਵੇ ਆ ਇਹ ਕਿਸੇ ਹੋਰ ਨੂੰ ਦੇਣ। ਕਿਸਾਨ ਬਿਲਕੁਲ ਨਾ ਜੇਲ੍ਹਾਂ ਤੋਂ ਅੱਜ ਡਰਦੇ ਨਾ ਕੱਲ੍ਹ ਡਰਦੇ ਆ। ਕਿਸਾਨਾਂ ਨੂੰ ਉਹਨਾਂ ਦਾ ਬਣਦਾ ਜਿਹੜਾ ਹੱਕ ਹੈ 2500 ਰੁਪਈਆ ਕਿੱਲਾ ਉਹ ਔਰ ਜਿਹੜੇ ਸੰਦ ਆ ਜਿਹੜੇ ਛੋਟੇ ਕਿਸਾਨਾਂ ਨੂੰ ਉਹ ਪ੍ਰੋਵਾਈਡ ਕਰਾਉਣ, ਫਿਰ ਜਾ ਕੇ ਜਾਂ ਕੋਈ ਆਪਦੀ ਸਾਂਭ ਅਸੀਂ ਸੋਚ ਸਕਦੇ ਹਾਂ। ਵਰਨਾ ਜੇ ਇਹ ਚੀਜ਼ਾਂ ਨਹੀਂ ਦੇਣਗੀਆਂ ਇਹਨਾਂ ਨੇ, ਫਿਰ ਅੱਗ ਲਾਉਣ ਦੀ ਸਾਡੀ ਮਜਬੂਰੀ ਹੈ। ਅਸੀਂ ਆਪਦਾ ਸੜਕਾਂ 'ਤੇ ਉਤਰਨ ਵਾਸਤੇ ਤਿਆਰ ਹਾਂ, ਜੇਲ੍ਹਾਂ 'ਚ ਜਾਣ ਵਾਸਤੇ ਤਿਆਰ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਜ਼ੀਰ ਸਿੰਘ ਡੋੜ, ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਫਰੀਦਕੋਟ। ਜਿਹੜਾ ਫਰਮਾਨ ਸੈਂਟਰ ਗੌਰਮੈਂਟ ਨੇ ਥੋਪਿਆ ਪੰਜਾਬ ਦੇ ਕਿਸਾਨਾਂ ਵਾਸਤੇ, ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਅਸੀਂ ਇਹਦਾ ਵਿਰੋਧ ਵੀ ਕਰਾਂਗੇ। ਪਰਾਲੀ ਨੂੰ ਅੱਗ ਵੀ ਲਾਈ ਜਾਊਗੀ, ਇਹ ਕਿਸਾਨਾਂ ਦੀ ਮਜਬੂਰੀ ਹੈ।
ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਥੱਲੇ ਦੱਬਿਆ ਹੋਇਆ, ਨਾ ਤਾਂ ਉਹਦੇ ਕੋਲ ਏਡੇ ਸੰਦ ਆ ਕਿ ਉਹ ਪਰਾਲੀ ਨੂੰ ਵਿੱਚ ਗਾਲ ਸਕੇ। ਦੂਜਾ ਕੁਦਰਤੀ ਕਰੋਪ ਹੋ ਗਈ, ਹੜ੍ਹ ਮਾਰਨ ਨਾਲ, ਪਾਣੀ ਆਉਣ ਨਾਲ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੈ ਸਾਰੇ ਪੰਜਾਬ ਦਾ। ਅਸੀਂ ਇਹਦੀ ਜੋ ਸਖਤੀ ਦੀ ਗੱਲ ਕਰ ਰਹੇ ਹਾਂ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ, ਕਿਸਾਨਾਂ ਦੇ ਨਾਲ ਖੜਾਂਗੇ। ਅਸੀਂ ਇਹਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਸੈਂਟਰ ਗੌਰਮੈਂਟ ਦੀ, ਜੋ ਉਹ ਨਾਦਰਸ਼ਾਹੀ ਹੁਕਮ ਪੰਜਾਬ ਦੇ ਕਿਸਾਨਾਂ 'ਤੇ ਲਾਗੂ ਕਰਦੀ, ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।